ਬਾਬਾ ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ ਪਹਿਲਾ ਦੱਸੋ ਇਹ ਤੁਹਾਨੂੰ ਬਹੁਤ ਜ਼ਿਆਦਾ ਸੋਚੇ ਪਾਇਆ ਖੜਿਆ ਵਾ ਕੀ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਦੱਸੋ ਬਹੁਤ ਵਧੀਆ ਵਿਸ਼ਾ ਹੈ ਵੈਸੇ ਹਰ ਨੌਜਵਾਨ ਵੀਰ ਨੂੰ ਹਰ ਵਰਗ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਵੈਸੇ ਕਿ ਗੁਰਬਾਣੀ ਦੇ ਅਨੁਸਾਰ ਮਾਸ ਕੀ ਹੈ ਵੈਸੇ ਹਨਾ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਇਹ ਮਨ ਵਿੱਚ ਕਿੱਦਾਂ ਆਇਆ ਮਨ ਵਿੱਚ ਆਇਆ ਕਿਉਂ ਆ ਇਹ ਕਿ ਮਾਸ ਖਾਣਾ ਜਾਂ ਨਹੀਂ ਖਾਣਾ ਹਨਾ ਹੁਣ ਤੁਸੀਂ ਦੱਸੋ ਮੈਨੂੰ ਇਹ ਕਿਉਂ ਨਹੀਂ ਪੁੱਛਿਆ ਵੀ ਬਾਬਾ ਜੀ ਗੋਭੀ ਖਾਣੀ ਚਾਹੀਦੀ ਏ ਕਿ ਨਹੀਂ ਖਾਣੀ ਚਾਹੀਦੀ ਇਹ ਨਹੀਂ ਨਾ ਪੁੱਛਿਆ ਤੁਸੀਂ ਇਹਦੇ ਬਾਬਾ ਨੇ ਸੁਰਤ ਸੁਣਿਆ ਨਹੀਂ ਗੋਭੀ ਕੀ ਚੀਜ਼ ਆ ਮਾਸ ਵਾਲੇ ਸੋਲਿਆ ਪਿਆ ਨਹੀਂ ਖਾਣਾ ਚਾਹੀਦਾ ਹਾਂ ਮੈਂ ਸਵਾਲ ਤੁਹਾਨੂੰ ਇਹ ਪੁੱਛਿਆ ਵਾ ਕਿ ਤੁਹਾਡੇ ਮਨ ਵਿੱਚ ਕਿਉਂ ਆਇਆ ਮਾਸ ਖਾਣਾ ਜਾਂ ਨਹੀਂ ਖਾਣਾ ਕਿਉਂ ਆਇਆ ਕਾਰਨ ਜਿਹੜੇ ਸੋਟੇ ਹੁੰਦੇ ਕਹਿੰਦੇ ਵੀ ਮਾਸ ਨਹੀਂ ਖਾਣਾ ਚਾਹੀਦਾ ਮਾਸ ਸਾਕੇ ਬੁਰਦਵਾਰੇ ਜਾਣਾ ਚਾਹੀਦਾ ਮਤਲਬ ਇਹਦੇ ਪਿੱਛੇ ਪਾਪ ਜੁੜਿਆ ਵਾ ਆ ਪਾਪ ਹਾਂ ਜੀ ਬਹੁਤ ਵਧੀਆ ਹੈ ਨਾ ਪਾਪ ਕੇ ਦਾ ਕਾਰਨ ਕੀ ਇਹਦੇ ਪਿੱਛੇ ਜੁੜਿਆ ਹੋਇਆ ਪਾਪ ਵਾਹ ਵਾਹ ਹਲਾ ਜੀਵਤਿਆ ਜਿਹਨੂੰ ਕਿਹਾ ਜਾਂਦਾ ਹੈ ਹਨਾ ਸਭ ਤੋਂ ਬਾਤ ਲਈ ਜਾਣ ਲੈਣੀ ਹੈ ਦੇ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇੱਕ ਇਨਸਾਨ ਜੀਵ ਹਤਿਆ ਤੋਂ ਬਗੈਰ ਜਿਹਨੂੰ ਪਾਪ ਕਿਹਾ ਜਾਂਦਾ ਉਹ ਤੋਂ ਬਗੈਰ ਇਨਸਾਨ ਰਹਿ ਸਕਦਾ ਹੈ ਇਹਦਾ ਜਵਾਬ ਹੈ ਨਹੀਂ ਜਿਵੇਂ ਤੁਸੀਂ ਸਾਰੇ ਹੀ ਕਿਸਾਨ ਪਰਿਵਾਰਾਂ ਦੇ ਵਿੱਚੋਂ ਕੀ ਇੱਕ ਕਿਸਾਨ ਜੀਵ ਨੂੰ ਨਾ ਮਾਰੇ ਮੈਂ ਏ ਨਹੀਂ ਕਹਿੰਦਾ ਕਿ ਉਹ ਘਰੇ ਖਾਣ ਜੋਗੇ ਦਾਣੇ ਛੱਡੋ ਵੇਚਣ ਜੋਗੇ ਛੱਡੋ ਕਿ ਉਹ ਖਾਣ ਜੋਗੇ ਦਾਣੇ ਲਿਆ ਸਕਦਾ ਜੀ ਕਿ ਅਸਲ ਉਹ ਕਹਦਾ ਬਾਬਾ ਨਹੀਂ ਨਾਲ ਹੀ ਆਸੇ ਦਾ ਬਹੁਤ ਮੁਸ਼ਕਲ ਹੈ ਹਲੋ ਤੇ ਦੇਖੋ ਜਦੋਂ ਇਨਸਾਨ ਨੇ ਅਜੇ ਕਣਕ ਨਹੀਂ ਨਾ ਬੀਜੀ ਅਜੇ ਕਣਕ ਨਹੀਂ ਬੀਜੀ ਉਸ ਤੋਂ ਪਹਿਲਾਂ ਹੀ ਜੀਵ ਮਾਰਨਾ ਸਟਾਰਟ ਕਰ ਦਿੰਦਾ ਕਿਵੇਂ ਜਦੋਂ ਪੈਲੀ ਦੇ ਉੱਤੇ ਹਾਲ ਚਲਾਉਂਦਾ ਕਿੰਨੇ ਜੀਵ ਮਰਦੇ ਉਹਦੇ ਵਿੱਚ ਹਾਲਾਂਕਿ ਜੇ ਅਜੇ ਦਾਣਾ ਨਹੀਂ ਪਾਇਆ ਵਿੱਚ ਠੀਕ ਹੈ ਜਦੋਂ ਦਾਣਾ ਪਾ ਦਿੰਦਾ ਧਰਤੀ ਦੇ ਵਿੱਚ ਫਿਰ ਉਸ ਤੋਂ ਬਾਅਦ ਕਿੰਨੀਆਂ ਕੀਟਨਾਸ਼ਕ ਦਵਾਈਆਂ ਪਾਉਂਦਾ ਵਾ ਕਿੰਨੀਆਂ ਸਪਰੇਅਾਂ ਕਰਦਾ ਵਾ ਕਿਸਾਨ ਜੇ ਤੁਸੀਂ ਜੀਵ ਨੂੰ ਮਾਰਨਾ ਪਾਪ ਕਹਿੰਦੇ ਤੇ ਸਭ ਤੋਂ ਵੱਡਾ ਜਿਹੜਾ ਪਾਪੀ ਕੌਣ ਹੈ ਕਿਸਾਨ ਹੈ ਹੁਣ ਤੁਸੀਂ ਦੇਖੋ ਜਿੰਨੇ ਵੀ ਜੀਵ ਜਿਹੜੇ ਕਣਕਾਂ ਦੇ ਵਿੱਚ ਖਾਂਦੇ ਨੇ ਉਹਦਾ ਦਾ ਆਧਾਰ ਕੀ ਹੈ ਇਹੀ ਹੈ ਨਾ ਵਿਚਾਰੇ ਨੇ ਇਹੀ ਖਾਣਾ ਨਾ ਕਣਕ ਹੀ ਖਾਣਾ ਕੀ ਸਾਨੂੰ ਅਧਿਕਾਰ ਹੈਗਾ ਉਹਨਾਂ ਦਾ ਰੋਜੀ ਰੋਟੀ ਖਾਣ ਦਾ ਆਪਣੇ ਸਵਾਰਥ ਵਾਸਤੇ ਜੇ ਗੱਲ ਕੀਤੀ ਤੇ ਸਵਾਰਥ ਸਾਡਾ ਹੀ ਹੈ ਨਾ ਵੀ ਅਸੀਂ ਵੀ ਆਪਣੇ ਸਵਾਰਥ ਵਾਸਤੇ ਜੀ ਮਾਰ ਰਹੇ ਆ ਜੀ ਮਾਰਦੇ ਆ ਸਵਾਰਥ ਵਾਸਤੇ ਮਾਰਿਆ ਉਹਨੂੰ ਤੇ ਕੀ ਉਹਦਾ ਹੱਕ ਨਹੀਂ ਉਸਦੇ ਹੁਣ ਰੱਬ ਨੇ ਜਿੰਨੇ ਜੀ ਪੈਦਾ ਕੀਤੇ ਆ ਹੁਣ ਉਹਦੀ ਰੋਜੀ ਰੋਟੀ ਉਹ ਕਣਕ ਦੇ ਉੱਤੇ ਬਣਾਈ ਆ ਹੁਣ ਜਿਹੜਾ ਚੂਹਾ ਆਪਣੇ ਆਪ ਦੇ ਵਿੱਚ ਭੋਜਨ ਥੋੜੀ ਪਿਆਪ ਤਿਆਰ ਕਰ ਸਕਦਾ ਹੁਣ ਚੂਹਾ ਖੇਤੀ ਥੋੜੀ ਕਰ ਸਕਦਾ ਹੁਣ ਚੂਹੇ ਨੇ ਕੀ ਖਾਣਾ ਚੂਹਾ ਇਸ ਇਸ ਸੀ ਨਿਰਭਰਾ ਨਾ ਜੇ ਜਦੋਂ ਚੂਹਾ ਕਣਕ ਨੂੰ ਲੱਜੇ ਆਪਾਂ ਕੀ ਕਰਦੇ ਆ ਮਾਰ ਦੇਣਾ ਭਾਵ ਕਿ ਜੀਵ ਅਤੇ ਤੁਮ ਕਾਇਰ انسان ਨਹੀਂ ਰਹਿ ਸਕਦਾ ਹੁਣ ਗੁਰਬਾਣੀ ਤੇ ਆ ਜੀ ਗੁਰਬਾਣੀ ਕਹਿੰਦੀ ਹੈ ਜੇਕਰ ਸੂਤਕ ਮੰਨੀ ਹੈ ਸਭ ਤਾਂ ਸੂਤਕ ਹੋਏ ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ ਜੇਤੇ ਦਾਣੇ ਅੰਨਗੇ ਜੀਆਂ ਆਵਾਜ਼ ਨਾ ਕੋਈ ਜਿੰਨੇ ਵੀ ਦਾਣੇ ਅੰਨਦੇ ਨੇ ਸਾਰਿਆਂ ਦੇ ਵਿੱਚ ਜੀਵ ਹੈ ਉਸ ਤੋਂ ਵੱਡੀ ਗੱਲ ਕੀ ਸਤਗੁਰ ਗੁਰੂ ਨਾਨਕ ਸਾਹਿਬ ਜੀ ਨੇ ਸਤਗੁਰ ਜੀ ਕਹਿੰਦੇ ਨੇ ਪਹਿਲਾ ਪਾਣੀ ਜੀਵੋ ਹੈ ਜਿਤ ਹਰਿਆ ਸਭ ਕੋਇ ਸਭ ਤੋਂ ਵੱਡਾ ਜੀਵ ਹੀ ਪਾਣੀ ਆ। ਬੰਦਾ ਇਨਸਾਨ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦਾ। ਦੂਸਰੀ ਗੱਲ ਤੁਸੀਂ ਗੱਲ ਕੀਤੀ ਹੈ ਕਿ ਕੀ ਇਨਸਾਨ ਮੰਨ ਲਓ ਮਾਸ ਖਾਂਦਾ ਹੈ ਗੁਰਦੁਆਰਾ ਸਾਹਿਬ ਐਂਟਰ ਹੋ ਸਕਦਾ ਵਾ? ਮੈਂ ਤੁਹਾਨੂੰ ਸਵਾਲ ਕਰਦਾ ਕਿ ਦੁੱਧ ਪੀ ਕੇ ਇਨਸਾਨ ਗੁਰਦੁਆਰਾ ਸਾਹਿਬ ਆ ਸਕਦਾ? ਵਾ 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 ਦੁੱਧ ਦੇ ਪੀ ਕੇ ਆ ਸਕਦਾ। ਅੱਛਾ ਦੁੱਧ ਪੀ ਕੇ ਆ ਸਕਦਾ ਮਾਸ ਖਾ ਕੇ ਨਹੀਂ ਆ ਸਕਦਾ। ਮਾਸ ਖਾ ਕੇ ਨਹੀਂ ਆ ਸਕਦਾ। ਨਹੀਂ ਆ ਸਕਦਾ। ਸ਼ੈਸ ਦੀ ਭਾਸ਼ਾ ਦੇ ਵਿੱਚ ਦੁੱਧ ਨੂੰ ਵੀ ਲਿਕਵਿਡ ਮਾਸ ਹੀ ਕਿਹਾ ਜਾਂਦਾ ਲਿਕਵਿਡ ਮੀਟ ਕਿਹਾ ਜਾਂਦਾ ਉਹ ਦੁੱਧ ਬਣਦਾ ਕਦਾ ਦੁੱਧ ਵੀ ਤਾਂ ਅੰਦਰੋਂ ਚਰਬੀ ਤੋਂ ਬਣਦਾ ਹੁਣ ਤੁਸੀਂ ਦੇਖੋ ਸੁੱਕੇ ਪੱਠੇ ਪਾਏ ਆ ਇਹ ਪਿਛਲੇ ਦਿਨਾਂ ਦੇ ਵਿੱਚ ਉਹ ਖਤਮ ਹੋ ਗਏ ਸੀ ਪੱਠੇ ਖਤਮ ਹੋ ਗਏ ਸੀ ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਗਤਾਵਾ ਗਤਾਵਾ ਕਰਕੇ ਡੰਗਰਾਂ ਨੂੰ ਪਾ ਅੱਛਾ ਸੁੱਕੇ ਪੱਠੇ ਤੂੜੀ ਪਾਈ ਆ ਤੇ ਚਿੱਟਾ ਦੁੱਧ ਕਿੱਦਾਂ ਦਿੱਤਾ ਭਾਵ ਕਿ ਆਪਾਂ ਬੱਚੇ ਦੀ ਪੈਦਾਇਸ਼ ਜਿਹੜਾ ਬੱਚਾ ਜੁਰਬੱਚਾ ਨਿਰਭਰ ਹੁੰਦਾ ਕਾਹਦੇ ਤੇ ਹੁੰਦਾ ਛੋਟਾ ਬੱਚਾ ਕਾਹਦੇ ਤੇ ਨਿਰਭਰ ਹੁੰਦਾ ਬਲ 2 ਮਹੀਨੇ ਦਾ 5 ਮਹੀਨੇ ਦਾ 1 ਸਾਲ ਦਾ ਕਾਹਦੇ ਤੇ ਨਿਰਭਰ ਦੁੱਧ ਤੇ ਬਸ ਪਾ ਕੀ ਖਾ ਰਿਆ ਫਿਰ ਬੱਚਾ ਹੋਇਆ ਹੀ ਮਾਸ ਤੋਂ ਪੈਦਾਵਾ ਮਾਸ ਬੱਚੇ ਦੀ ਆਹਾਰ ਹੀ ਮਾਸ ਹੈ ਗੁਰਬਾਣੀ ਕਹਿੰਦੀ ਜੀਵਾਂ ਦਾ ਆਹਾਰ ਜੀ ਖਾਣਾ ਇਹ ਕਰੇ ਬੱਚੇ ਨੂੰ ਲਿਕੁਇਡ ਮੀਟ ਨਹੀਂ ਮਿਲੇਗਾ ਤੇ ਬੱਚਾ ਜਿਉਂਦਾ ਹੀ ਨਹੀਂ ਰਹਿ ਸਕਦਾ ਖੀਰ ਆਧਾਰ ਮਾਰਕ ਜਾਂ ਬਸ ਖੀਰ ਦਾ ਅਧ ਤੇ ਦੁੱਧ ਠੀਕ ਹੈ ਦੂਸਰੀ ਗੱਲ ਗੁਰਦੁਆਰਾ ਸਾਹਿਬ ਦੇ ਅੰਦਰ ਜੇਕਰ ਬੰਦਾ ਇਨਸਾਨ ਮਾਸ ਖਾ ਕੇ ਨਹੀਂ ਆ ਸਕਦਾ। ਹਾਂ। ਮਤਲਬ ਇਹਦੇ ਪਿੱਛੇ ਕਹਿੰਦਾ ਮਤਲਬ ਪਾਪ ਜੁੜਿਆ ਵਾ। ਹਾਂ ਜੁੜਿਆ ਵੇ। ਤੇ ਜਿਹੜਾ ਗੁਰੂ ਜਿਹੜਾ ਗੁਰੂ ਦੀ ਹਜ਼ੂਰੀ ਦੇ ਵਿੱਚ ਤਵਲਾ ਵੱਜ ਰਿਹਾ ਉਹ ਤਵਲੇ ਦੇ ਉੱਤੇ ਵਾਲੀ ਚੀਜ਼ ਕੀ ਆ? ਚੰਮ ਕਹਿੰਦੇ ਨੇ ਉਹਨਾਂ ਨੂੰ। ਹਾਂ। ਗੁਰੂ ਦੀ ਹਜ਼ੂਰੀ ਦੇ ਵਿੱਚ ਨਗਾਰਾ ਵੱਜ ਰਿਹਾ ਉਹ ਕਾਹਦਾ ਆ? ਉਹ ਚੰਮ ਦਾ। ਅੱਛਾ ਜਿਹੜੀ ਚੌਰ ਸਾਹਿਬ ਜਿਹੜੀ ਝੋਲਰੀ ਉਹ ਕੀ ਆ? ਉਹਦੇ ਵਿੱਚ ਵੀ ਤਾਂ ਹੱਡੀ ਆ। ਹੈਨਾ? ਜੇ ਇਹਨੀਆਂ ਚੀਜ਼ਾਂ ਦੇ ਕੋਈ ਤਰਕ ਨਹੀਂ ਆ। ਇਹ ਮਾਸ ਖਾਣ ਦੇ ਪਿੱਛੇ ਤਰਕ ਕਿਉਂ ਇਹ ਅਸਲ ਦੇ ਵਿੱਚ ਬ੍ਰਾਹਮਣਵਾਦੀ ਸੋਚ ਸੀ ਵਿਪਰਵਾਦੀ ਸੋਚ ਵਿਪਰਵਾਦੀ ਸੋਚ ਦੇ ਵਿੱਚ ਉਹ ਚੀਜ਼ ਨਿਕਲੀ ਹੋਈ ਆ ਕਿ ਹਰੇ ਮਾਸ ਖਾਣਾ ਹਰੇ ਪਾਪ ਆ ਉਹ ਤਾਂ ਇਹ ਵੀ ਗੱਲ ਕਹਿੰਦੇ ਗੰਡਾ ਖਾਣਾ ਪਾਪ ਆ ਹੈਨਾ ਉਹ ਤਾਂ ਉੱਥੇ ਤੱਕ ਵੀ ਚਲ ਗਿਆ ਉਹ ਕਹਿੰਦੇ ਗੰਡਾ ਖਾਣਾ ਹੀ ਪਾਪ ਹੈ ਲਸਣ ਖਾਣਾ ਵੀ ਪਾਪ ਆ ਮਨੇ ਗੁਰਬਾਣੀ ਨਹੀਂ ਮੰਦੀ ਆ ਚੀਜ਼ਾਂ ਨੂੰ ਵੀ ਤੂੰ ਗੁਰਬਾਣੀ ਦੇ ਵਿੱਚ ਗੁਰਬਾਣੀ ਕਹਿੰਦੀ ਗੁਰਬਾਣੀ ਕਹਿੰਦੀ ਮੂਰਖਾਂ ਦਾ ਝਗੜਾ ਮੂਰਖਾਂ ਦਾ ਸਭ ਤੋਂ ਪਹਿਲੀ ਗੱਲ ਹੈ ਇਹ ਸਰੀਰ ਦੀ ਖਰਾਕ ਹੈ ਗੁਰਬਾਣੀ ਨੇ ਸਰੀਰ ਦੀ ਖਰਾਕ ਨੂੰ ਲੈ ਕਰਕੇ ਇਹ ਨਹੀਂ ਕਿਹਾ ਗੁਰਬਾਣੀ ਕਹਿੰਦੀ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਤੇ ਧਿਆਨ ਨਹੀਂ ਜਾਣੇ ਉਹਨਾਂ ਨੂੰ ਨਾ ਗਿਆਨ ਦਾ ਪਤਾ ਨਾ ਧਿਆਨ ਦਾ ਪਤਾ ਕੌਣ ਮਾਸ ਕੌਣ ਸਾਗ ਕਹਾਵਾ ਕਿਸਮੇ ਪਾਪ ਸਮਾਨ ਹੈ ਜੇ ਪਾਪ ਦੀ ਗੱਲ ਕਰ ਦਿਓ ਤੇ ਸਾਗ ਵੀ ਤੋਦਾਂ ਦਾ ਤਮਾਸ ਵੀ ਤੋਦਾਂ ਕੱਚੀ ਗੰਦਲ ਤੋੜ ਕਰਕੇ ਦਾ ਸਾਗ ਬਣਾਇਆ ਤੇ ਮੁਰਗੇ ਨੂੰ ਮਾਰ ਕਰਕੇ ਮਾਸ ਬਣਾਇਆ ਤਾਂ ਹੈ ਤਾਂ ਦੋਨੇ ਇੱਕੋ ਚੀਜ਼ ਹੈ ਹੈਨਾ ਇਨੇ ਪਾਂਡੇ ਤੂੰ ਜਾਣੇ ਨਹੀਂ ਕਿੱਥੋਂ ਮਾਸ ਪੰਨਾ ਇਹ ਪੰਡਤ ਤੈਨੂੰ ਪਤਾ ਹੀ ਨਹੀਂ ਮਾਸ ਪਿਆਦਾ ਕਿੱਥੋਂ ਆਇਆ ਤੋਇਓ ਤੋਇਆਂ ਦਾ ਤਾਂ ਪਾਣੀ ਪਾਣੀ ਤਾਂ ਸਾਰਾ ਕੁਝ ਗੁਰਬਾਣੀ ਕਹਿੰਦੀ ਜੇ ਤੂੰ ਛੱਡਣਾ ਚਾਹੁੰਨਾ ਵਾ ਜੇ ਮੰਨ ਲਓ ਕਿ ਮਾਸ ਪਾਪ ਜੀਵਤ ਸਾਰਾ ਕੁਝ ਛੱਡਣਾ ਚਾਹੁੰਨਾ ਵਾ ਤੈਨੂੰ ਕਪਾਹ ਵੀ ਛੱਡਣੇ ਪੈਗੇ ਅੰਨ ਵੀ ਛੱਡਣਾ ਪਵੇ ਗੋੜ੍ਹ ਛੱਡਣਾ ਪਵੇਗਾ ਕੱਪੜੇ ਪਾਉਣੇ ਛੱਡਣੇ ਪਵੇ ਤੋਇਓ ਅੰਨ ਕਮਾਦ ਕਪਾਹਾਂ ਤੋਇਓ ਤਰਪਮਣ ਗੰਨਾ ਇੱਤੇ ਰਸ ਛੋੜ ਹੋਵੇ ਸੰਿਆਸੀ ਇਹ ਸਾਰੇ ਰਸ ਛੱਡ ਦੇ ਕਿਹੜੇ ਕਿਹੜੇ ਰੋਟੀ ਛੱਡ ਦੇ ਪਾਣੀ ਛੱਡ ਦੇ ਕਪਾਹ ਛੱਡ ਦੇ ਜਿੰਨੇ ਵੀ ਖਾਣ ਵਾਲੇ ਚੀਜ਼ਾਂ ਸਾਰੀਆਂ ਛੱਡ ਦੇ ਕੱਪੜੇ ਪਾਣੇ ਵੀ ਛੱਡ ਦੇ ਫੇਰ ਤੁਹਾਨੂੰ ਕਿਹਾ ਜਾ ਸਕਦਾ ਵੀ ਤੂੰ ਹੈਨਾ ਬਿਲਕੁਲ ਸੋਧਦਾ ਹੈ ਤੇ ਇੰਨਾ ਚਿਰ ਇਨਸਾਨ ਸਰ ਸਭ ਪਾਣੀ ਛੱਡ ਸਕਦਾ ਇੰਨਾ ਕਿਥੇ ਛੱਡਦਾ ਤੇ ਪਾਣੀ ਦੇ ਬਿਨਾਂ ਰਹਿ ਸਕਦਾ ਇਹਦੇ ਪਾਣੀ ਤੋਂ ਬਗੈਰ ਇਨਸਾਨ ਗੁਰਬਾਨੀ ਕੀਦੀ ਪਹਿਲਾ ਪਾਣੀ ਜੀਉ ਹੈ ਇਸ ਕਰਕੇ ਇਹ ਜਿਹੜਾ ਨਾ ਇਹ ਫਾਲਤੂ ਦਾ ਵਿਸ਼ਾ ਆ ਮਾਸ ਦਾ ਜਿਹੜਾ ਸੰਬੰਧ ਆ ਉਹ ਇਨਸਾਨ ਦੀ ਬਾਡੀ ਦੇ ਨਾਲ ਸਰੀਰ ਦੇ ਨਾਲ ਹਾਂ ਇਨਸਾਨ ਦੀ ਬਾਡੀ ਦੇ ਨਾਲ ਸੰਬੰਧ ਹੈ ਉਹ ਤੁਹਾਡੇ ਤੇ ਨਿਰਭਰ ਕਰਦਾ ਵਾ ਇਹ ਕਿਸੇ ਦਾ ਨਿੱਜੀ ਵਿਸ਼ਾ ਆ ਇਹ ਤੁਹਾਡੇ ਤੇ ਨਿਰਭਰ ਕਰਦਾ ਤੁਸੀਂ ਖਾਣਾ ਖਾਣਾ ਜਾਂ ਨਹੀਂ ਖਾਣਾ ਜਦੋਂ ਆਏ ਇਹਦੇ ਵਿੱਚ ਦੁੱਧ ਖਾਦਾ ਵਾ ਤੇ ਆਏ ਆ ਸਕਦੇ ਗੁਰਦੁਆਰੇ ਹਾਂ ਜੇਕਰ ਤੁਸੀਂ ਦੁੱਧ ਪੀ ਕੇ ਆ ਸਕਦੇ ਹੋ ਤੇ ਮਾਸ ਖਾ ਕੇ ਵੀ ਆ ਸਕਦੇ ਆ ਗਿਆ ਹਾਂ ਇਹ ਕੋਈ ਮਨਾਈ ਨਹੀਂ ਮੈਂ ਤਾਂ ਕਿਹਾ ਵੀ ਜੇ ਜੇ ਤਾਂ ਤੁਸੀਂ ਮਾਸ ਖਾਦਾ ਆ ਤੇ ਤੁਸੀਂ ਨਹੀਂ ਆ ਸਕਦੇ ਤੇ ਤਬਲਾ ਵੀ ਤਾਂ ਮਾਸ ਦਾ ਹੀ ਆ ਤਮਲਾ ਤਬਲਾ ਕੀ ਤਬਲਾ ਵੀ ਤਾਂ ਚੰਮੀ ਆ ਚੰਮੀ ਤੇ ਚੰਮ ਗੁਰੂ ਗੁਰੂ ਦੀ ਹਜ਼ੂਰੀ ਚ ਚੰਮ ਨਹੀਂ ਘੋਟਰੇ ਆਪਾਂ ਗੁਰਦੇਵਾ ਨਗਾਰਾ ਵਜਦਾ ਹੁਣ ਪੰਥ ਪ੍ਰਵਾਨ ਸਿੱਖ ਰਹਿਤ ਮਰਾਦਰ ਵਿੱਚ ਲਿਖਿਆ ਵੀ ਹਰ ਗੁਰਦੁਆਰਾ ਸਹਿਦ ਵਿੱਚ ਨਗਾਰਾ ਵਿੱਚ ਜੋ ਸਮੇਂ ਸਿਰ বাজਾਇਆ ਜਾਵੇ ਪਵਕ ਰੋਜ਼ਾਨਾ ਸਵੇਰੇ ਸ਼ਾਮੇ ਸਮੇਂ ਤੇ বাজਾਇਆ ਜਾਵੇ ਇਸੇ ਕਰਕੇ ਲਿਖਿਆ ਨਾ ਤਾਂ ਕਿਉਂ ਲਿਖਿਆ ਵਾ ਜੇ ਚੰਮ ਵੱਜ ਰਿਹਾ ਚੰਮ ਧਮ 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 ਵੱਜ ਰਿਹਾ ਨਾ ਜੇ ਚੰਮ ਕੁੱਟਿਆ ਜਾ ਸਕਦਾ ਵਾ ਚੰਮ ਦੇ ਉੱਤੇ ਵਜਾ ਸਕਦਾ ਵਾ ਫੇਰ ਮਾਸ ਫੇਰ ਸਾਡੇ ਮੰਨ ਵਿੱਚ ਇਹ ਕਿਦਾਂ ਜੀਵਗਾਦੀ ਹੈ ਮੂੰਹ ਮਾਸੇ ਕਾ ਜੀ ਮਾਸੇ ਕਾ ਮੂ ਗਾਦਾ ਉਹਦੇ ਅੰਦਰ ਜੀ ਵਗਾਦੀ ਆ ਵਸ ਫਿਰ ਜੀ ਵੜਦ ਨੇ ਫਿਰ ਹਣਾ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਚੀਜ਼ਾਂ ਆ ਰਾਂ ਮਾਲੀ ਇਹਦੀ ਗੱਲ ਹੋਰ ਬਾਬਾ ਜਿੱਦਾਂ ਐਂ ਕਹਿੰਦੇ ਆ ਜਿੱਦਾਂ ਅਮਰਤ ਸਗਿਆ ਕਹਿੰਦੇ ਆ ਮਾਸ ਇਹ ਤਾਂ ਉਹੀ ਗੱਲ ਕਹਤੀ ਐ ਵੀ ਐਰੇ ਚੱਲ ਆਪਣਾ ਉਹ ਗੱਲ ਇਹਦੇ ਇੱਕ ਗੱਲ ਹੋਰ ਆਂਦੀ ਐ ਵੀ ਜਿੱਦਾਂ ਆਪਾਂ ਕਹਿੰਦੇ ਆ ਜਿੱਦਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਇਸਕਾਰ ਏਡੇ ਆ ਹਾਂ ਉਹ ਫਿਰ ਹਾਂ ਦੇਖੋ ਇਹਨਾਂ ਦੀ ਗੁਰਤੀ ਇਦਾਂ ਹੀ ਮਰੇ ਉਹ ਬਲੇਸ ਕਰ ਗਿਆ ਤੇ ਰੇਵੇ ਖਾਂਦੇ ਨਹੀਂ ਰੇ ਮਤਲਬ ਸ਼ੌਂਕ ਵਾਸਤੇ ਕਿਸੇ ਚੀਜ਼ ਦੀਆਂ ਤਿਆ ਕਰ ਸਕਦੇ ਆਪਾਂ ਤੇ ਮਤਲਬ ਗੁਰੂ ਸਾਹਿਬ ਜੀ ਤੇ ਗੁਰੂ ਸਾਹਿਬ ਜੀ ਇੰਨੇ ਨਿਆਣੇ ਹੋਣਗੇ ਆਪਣੇ ਸ਼ੌਂਕ ਵਾਸਤੇ ਕਿਸੇ ਜਿ ਮੰਨ ਲਓ ਗੁਰਬਾਣੀ ਮੰਨ ਲਓ ਇਹ ਗੁਰਬਾਣੀ ਕਹਿੰਦੀ ਜਿ ਮੰਨ ਲਓ ਗੁਰਬਾਣੀ ਕਹਿੰਦੀ ਆ ਕਿ ਜੀਵ ਦਾ ਮਾਰਨਾ ਪਾਪ ਆ ਯਾਨ ਮਤਲਬ ਗੁਰੂ ਸਾਹਿਬ ਜੀ ਕਿਸੇ ਸ਼ੌਂਕ ਵਾਸਤੇ ਜੀਵ ਨੂੰ ਮਾਰ ਸਕਦੇ ਨੇ ਕਿਉਂ ਮਾਰਨਗੇ ਜੇ ਗੁਰਦੁਆਰੇ ਸ਼ਿਕਾਰ ਕਾਰਡ ਬਣਿਆ ਜੇ ਆਪਾਂ ਇਹ ਗੱਲ ਕਹਿੰਦੇ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼ਿਕਾਰ ਖੇੜਦੇ ਸਨ ਗੁਰਗੋਬਿੰਦ ਸਿੰਘ ਸਾਹਿਬ ਜੀ ਸ਼ਿਕਾਰ ਇਹ ਕਹਿੰਦੇ ਇਹ ਕਹਿੰਦੇ ਜਦੋਂ ਸ਼ਿਕਾਰ ਖੇੜਦੇ ਨਾ ਉਹਦੇ ਪਿੱਛੇ ਕੋਈ ਕਾਰਨ ਹੁੰਦਾ ਹੀ ਉਹਦੇ ਪਿੱਛੇ ਕੋਈ ਕਾਰਨ ਤਾਂ ਹੁੰਦਾ ਹੀ ਕਿ ਵੀ ਜਿਹੜਾ ਸ਼ਿਕਾਰ ਮਾਰਨਾ ਉਹ ਕੋਈ ਪੁਰਾਣੇ ਜਨਮ ਦਾ ਕੋਈ ਹਾਂ ਆ ਦੇਖ ਕਿੰਝ ਪਿਆ ਹਾਂ ਪਿੱਛੇ ਹਾਂ ਵਿਦਿਕ ਜੋੜ ਦਿੱਤਾ ਨਾ ਮਤਲਬ ਇਹ ਉਹ ਬਾਮਣਵਾਦੀ ਸਿਸਟਮ ਦੇ ਨਾਲ ਫੇਰ ਜੋੜ ਦਿੱਤਾ ਗਿਆ ਵੀ ਹਾ ਉਹ ਗੁਰੂ ਸਾਹਿਬ ਨੇ ਇਸੇ ਚੀਜ਼ ਦੇ ਵਿੱਚੋਂ ਘਟਿਆ ਜਦੋਂ ਆਪਾਂ ਪੜਦੇ ਹਾਂ ਨਾ ਪੀ ਬੇਦਕ ਤੇਬ ਕਹੋ ਮਤ ਝੂਠੇ ਝੂਠਾ ਜੋਣਾ ਵਿਚਾਰਾ ਜੋ ਸਭ માં ਏਕ ਖੁਦਾਏ ਕਹਤਾ ਹੋ ਤੋ ਕਿ ਮੁਰਗੀ ਮਾਰ ਕੋ ਇਸੇ ਸਬੰਧ ਦੇ ਵਿੱਚ ਸੀ ਖਾਣਾ ਸੀ ਆਪ ਤੇ ਨਾ ਕਹਦਾ ਲਾਣਾ ਅੱਲਾ ਦਾ ਅੱਲਾ ਵਾ ਪੀ ਮੈਂ ਅੱਲਾ ਨੂੰ ਤੂੰ ਤੋ ਰਿਆ ਉਥੇ ਸਾਊਦੀ ਅਰਬ ਦੇ ਵਿੱਚ ਇੱਕ ਵੱਡੀ ਕੁਰਬਾਨੀ ਕਰਦੇ ਆ ਕਿ ਇੱਕ ਛੋਟੀ ਕੁਰਬਾਨੀ ਕਰਦੇ ਆ ਉਹ ਕਿਹਦੇ ਨਾਮ ਦੀ ਕਰਦੇ ਆ ਵਾਲਾ ਅੱਲਾ ਦੇ ਨਾਮ ਦੀ ਹੈ ਨਾ ਆਪਣੇ ਰੱਬ ਦੇ ਨਾਮ ਦੀ ਕਰਦੇ ਆ ਭਗਤ ਕਬੀਰ ਸਾਹਿਬ ਜੀ ਕਹਿੰਦੇ ਪੀ ਜੇ ਤੂੰ ਕਹਿੰਦਾ ਪੀ ਸਾਰਿਆਂ ਵਿੱਚ ਖੁਦਾ ਵਸਦਾ ਤੇ ਮੁਰਗੀ 'ਚ ਵੀ ਵਸਦਾ ਮੁਰਗੀ ਨੂੰ ਮਾਰ ਕਰਕੇ ਤੇ ਕਿਹੜੇ ਖੁਦਾ ਨੂੰ ਤੂੰ ਪ੍ਰਮਾਣ ਕਰਾ ਰਿਆ ਹੈਣਾ ਵੀ ਏਸੀ ਆ ਉਹ ਅਸਲ ਦੇ ਵਿੱਚ ਖਾਣਾ ਆਪ ਸੀ ਤੂੰ ਲੋਕਾਂ ਨੂੰ ਕਲੀਅਰ ਨਹੀਂ ਕਰਾ ਕਲੀਅਰ ਗੁਰਨਾਣ ਸਿੰਘ ਸਾਬ ਨੇ ਕਰਾ ਤੇ ਕਰ ਉਹ ਜਾਂ ਤਾਂ ਕਲੀਅਰ ਕਰਾਉਂਦੇ ਹੁਣ ਕਲੀਅਰ ਕਰਾ ਨਹੀਂ ਸਕਦੇ ਤੇ ਉਹਨਾਂ ਨੇ ਕੀ ਕਿਹਾ ਤਾਂ ਜਾਂ ਤਾਂ ਰੱਬ ਬਲੀ ਮੰਗਦਾ ਜਾਂ ਸਾਡਾ ਕੋਈ ਦੇਵਤਾ ਬਲੀ ਮੰਗਦਾ ਹੈਣਾ ਜਾਂ ਏ ਦਾ ਕੋਈ ਪਿਛਲੇ ਜਨਮ ਦਾ ਲੈਣਾ ਦੇਣਾ ਹੋਏਗਾ ਤਾਂ ਕਰਕੇ ਮਾਰਿਆ ਤੇਰਾ ਲੈਣਾ ਦੇਣਾ ਖੱਟੇ ਜਾਵੇਗਾ ਹੈਣਾ ਹੁਣ ਖਾਣਾ ਸੀ ਉਹ ਖਾਣਾ ਇਹ ਨਹੀਂ ਵੀ ਮੇਰੇ ਸਰੀਰ ਦੀ ਖੁਰਾਕ ਸੀ ਤਾਂ ਖਾ ਰਿਆ ਵਾ ਹੁਣ ਖਾਣਾ ਵੀ ਹੈਗਾ ਆ ਉਹਦੇ ਪਿੱਛੇ ਕੋਈ ਚੀਜ਼ ਵੀ ਜੋੜਨੀ ਆ ਉਹਦੇ ਨਾਲ ਜੋੜ ਦਿੱਤਾ ਫੇਰ ਪਿਛਲੇ ਜਨਮ ਦਾ ਕੋਈ ਲੈਣਾ ਦੇਣਾ ਤੇਰਾ ਲੈਣਾ ਦੇਣਾ ਖਤਮ ਕੀਤਾ ਹਨ ਜੀ ਲੈਣਾ ਦੇਣਾ ਅੱਧਾ ਖਤਮ ਹੁੰਦਾ ਤਾਂ ਫੇਰ ਕੋਈ ਸਾਨੂੰ ਬੰਦੇ ਨੂੰ ਮਾਰ ਕੇ ਕਹੇਗਾ ਵੀ ਇਹਦਾ ਵੀ ਲੈਣਾ ਦੇਣਾ ਪਿਛਲੇ ਦਾ ਹੁੰਦਾ ਫੇਰ ਤਾਂ ਇਹ ਤਾਂ ਜਨ ਬੰਦਿਆਂ ਨਾਲ ਵੀ ਜੁੜ ਜਾਏਗਾ ਇੱਕ ਹੋਰ ਤੁਸੀਂ ਇਹ ਗੱਲ ਕੀਤੀ ਸੀ ਨਾ ਕਿਹੜੇ ਜੱਥੇਦਾਰ ਇਹ ਜਿਹਦਾ ਮਤਲਬ ਵੀ ਬੱਕੜ ਆ ਇਹ ਹਾਂ ਸਰਦਾਰ ਜਿਸਾ ਸਿੰਘ ਗਾਲੂ ਵਾਲੀ ਉਹਨਾਂ ਦੀ ਖੁਰਾਕ ਪੜ ਕੇ ਦੇਖੋ ਬੱਕਰਾ ਖਾਂਦੇ ਸੀ ਨਾ ਤੇ ਬਾਣੀ ਵੀ ਪੜਦੇ ਹੋਣਗੇ ਫਿਰ ਸਾਡੇ ਅਸਲ ਦੇ ਵਿੱਚ ਸਾਡੇ ਵਿੱਚ ਅਸਲ ਦੇ ਵਿੱਚ ਸਾਡੇ ਵਿੱਚ ਇਹ ਵਿਚਾਰ ਹੈਗੀ ਨਹੀਂ ਆ ਕੀ ਆ ਮਾਸ ਖਾਣਾ ਜਾਂ ਨਹੀਂ ਖਾਣਾ ਸਾਡੀ ਵਿਚਾਰ ਨਹੀਂ ਹੈਗੀ ਤੁਸੀਂ ਦੇਖੋ ਜਿਹੜੇ ਪੰਜ ਪਿਆਰੇ ਸਹਿਬਾਨ ਜਿਹੜੇ ਅਕਾਲ ਤਖਤ ਤੋਂ ਆਉਂਦੇ ਉਹ ਕਿਤੇ ਨਹੀਂ ਕਹਿਣਗੇ ਮਾਸ ਨਹੀਂ ਖਾਣਾ ਕਿਤੇ ਨਹੀਂ ਕਹਿਣਗੇ ਤੁਸੀਂ ਉਹਨਾਂ ਨੂੰ ਨਾ ਜਦੋਂ ਖੰਡੇ ਬਾਟੇ ਦੀ ਪਉਲਿਸ ਕਰਾਂਦੇ ਉਹ ਜਿਹੜੀ ਰਹਿਤ ਮਿਹਦਾ ਦਰੜ ਕਰਾਂਦੇ ਉਹਦੇ ਵਿੱਚ ਕਹਿੰਦੇ ਕੁੱਠਾ ਨਹੀਂ ਹੋਣਾ ਕੁੱਠਾ ਨੇ ਹਨਾ ਇਹ ਕੋ ਜਿਹੜੀ ਕੁਰਾਇਤ ਕੀਆ ਕੁੱਠਾ ਖਾ ਲਿਆ ਕੁੱਠਾ ਖਾਣਾ ਕੁਰਾਇਤ ਹੋ ਗਈ ਹਨਾ ਕੁੱਠਾ ਦਾਰ ਤੇ ਕੀ ਆ ਜਿਹੜੀ ਮੁਸਲਮਾਨੀ ਤਰੀਕੇ ਦੇ ਨਾਲ ਕੀਤਾ ਹੋਇਆ ਮਾਸ ਤਿਆਰ ਉਹਨੂੰ ਕੁੱਠਾ ਕਿਹਾ ਜਾਂਦਾ ਠੀਕ ਹੈ ਜਿਹੜੇ ਉਹਨਾਂ ਦੇ ਕਲਮਾ ਪੜ ਕੇ ਤਿਆਰ ਕੀਤਾ ਹੋਇਆ ਮਾਸ ਨੂੰ ਕੁੱਠਾ ਮਾਸ ਕਹਿੰਦੇ ਨੇ ਉਹਨੂੰ ਕੁੱਠਾ ਮਾਸ ਹਨਾ ਜਿਦਾ ਮੰਨ ਲਓ ਮੈਂ ਸੌਖੀ ਉਦਾਹਰਨ ਦਿੰਦਾ ਤੁਸੀਂ ਡਾਕਟਰ ਕੋਲ ਗਏ ਤੁਹਾਨੂੰ ਜ਼ੁਕਾਮ ਆ ਖਾਂਗੇ ਆ ਬੁਖਾਰ ਆ ਥੋੜਾ ਥੋੜਾ ਡਾਕਟਰ ਨੇ ਇਹ ਗੱਲ ਕੀ ਆ ਵੀ ਭਾਈ ਠੰਡਾ ਪਾਣੀ ਨਹੀਂ ਪੀਣਾ। ਇਹਦਾ ਮਤਲਬ ਕੀ ਆ? ਠੰਡਾ ਪਾਣੀ ਨਹੀਂ ਪੀਣਾ। ਹਾਂ। ਮਲੋ ਤੁਸੀਂ ਡਾਕਟਰ ਕੋਲ ਗਏ ਹੋ ਤੁਹਾਨੂੰ ਗਲਾ ਥੋੜਾ ਜਿਹਾ ਖਰਾਬ ਹੈ। ਜ਼ੁਕਾਮ ਹੋਇਆ ਪਿਆ ਵਾ। ਬੁਖਾਰ ਲੱਗ ਰਿਹਾ। ਡਾਕਟਰ ਨੇ ਕਿਹਾ ਵੀ ਇਹ ਲਓ ਦਵਾਈ ਪਰ ਠੰਡਾ ਪਾਣੀ ਨਹੀਂ ਪੀਣਾ। ਉਹਦਾ ਉਹਦਾ ਮਤਲਬ ਕੀ ਆ? ਵੀ ਠੰਡਾ ਨਹੀਂ ਪੀਣਾ। ਠੰਡਾ ਪਾਣੀ। ਉਹ ਇਹਦ ਨੇ ਕਿਹਾ ਵੀ ਕੋਈ ਪਾਣੀ ਵੀ ਨਹੀਂ ਪੀਣਾ। ਕੋਈ ਪਾਣੀ। ਇਹਦ ਨੇ ਕਿਹਾ ਪਾਣੀ ਪੀਣਾ ਹੀ ਨਹੀਂ। ਉਹਨੇ ਕੀ ਆ ਬਲਾ? ਉਹਨੇ ਕਿਹਾ ਠੰਡਾ ਪਾਣੀ ਨਹੀਂ ਪੀਣਾ। ਉਹਦਾ ਮਤਲਬ ਕੀ ਆ? ਵੀ ਠੰਡਾ। ਇਹ ਪਾਣੀ ਪੀਣਾ ਹੀ ਨਹੀਂ। ਪਾਣੀ ਪੀਣਾ ਨਹੀਂ।